ਨਿਤ ਧੋਨਾ ਇਸ ਦੇਹੀ ਨੂੰ, ਨਿਤ ਧੋਨਾ ਇਸ ਦੇਹੀ ਨੂੰ, ਨਿਤ ਧੋਨਾ ਇਸ ਦੇਹੀ, ਨਿਤ ਧੋਨਾ ਇਸ ਦੇਹੀ। ਕਿਤੇ ਧੋ ਛੱਡ ਟੁਕੜਾ ਦਿਲ ਦਾ ਏ, ਨਿਤ ਧੋਨਾ ਇਸ ਦੇਹੀ ਨੂੰ, ਨਿਤ ਧੋਨਾ ਇਸ ਦੇਹੀ ਨੂੰ। ਕਿਤੇ ਧੋ ਛੱਡ ਟੁਕੜਾ ਦਿਲ ਦਾ ਏ, ਨਿਤ ਧੋਨਾ ਇਸ, ਨਿਤ ਧੋਨਾ ਇਸ ਦੇ। ਦੇਹੀ ਧੋਤਿਆਂ ਕੁਝ ਨਹੀਂ ਮਿਲਦਾ, ਦੇਹੀ ਧੋਤਿਆਂ ਕੁਝ ਨਹੀਂ ਮਿਲਦਾ, ਦੇਹੀ ਧੋਤਿਆਂ ਕੁਝ ਨਹੀਂ ਮਿਲਦਾ, ਦੇਹੀ ਧੋਤਿਆਂ। ਦਿਲ ਧੋਤਿਆਂ ਰੱਬ ਮਿਲਦਾ ਏ, ਦਿਲ ਧੋਤਿਆਂ ਰੱਬ ਮਿਲਦਾ ਏ, ਦਿਲ ਧੋਤਿਆਂ ਰੱਬ ਮਿਲਦਾ ਏ, ਦਿਲ ਧੋਤਿਆਂ ਰੱਬ ਮਿਲਦਾ, ਦਿਲ ਧੋਤਿਆਂ ਰੱਬ ਮਿਲਦਾ ਏ, ਦਿਲ ਧੋਤਿਆਂ ਰੱਬ ਮਿਲਦਾ। ਨਿਤ ਧੋਨਾ ਇਸ ਦੇਹੀ ਨੂੰ, ਨਿਤ ਧੋਨਾ ਇਸ ਦੇ, ਨਿਤ ਧੋਨਾ ਇਸ ਦੇ। ਕਿਤੇ ਧੋ ਛੱਡ ਟੁਕੜਾ ਦਿਲ ਦਾ ਏ, ਕਿਤੇ ਧੋ ਛੱਡ ਟੁਕੜਾ ਦਿਲ ਦਾ ਏ, ਕਿਤੇ ਧੋ ਛੱਡ ਟੁਕੜਾ ਦਿਲ ਦਾ ਏ, ਕਿਤੇ ਧੋ ਛੱਡ ਟੁਕੜਾ। ਸੋ ਗੁਰੂ ਪਿਆਰਿਓ, ਦੇਹੀ ਦਾ ਇਸ਼ਨਾਨ ਤੇ ਆਪਾਂ ਰੋਜ਼ ਕਰਵਾਉਂਦੇ ਹਾਂ, ਪਰ ਮਨ ਦਾ ਇਸ਼ਨਾਨ ਸੋ ਇਹ ਤੇ ਗੁਰੂ ਪਿਆਰਿਓ ਕੋਈ ਕੋਈ ਕਰਾਉਂਦਾ। ਦੇਹੀ ਦਾ ਇਸ਼ਨਾਨ ਸੋ ਗੁਰੂ ਪਿਆਰਿਓ ਪਾਣੀ ਨਾਲ, ਸਾਬਣ ਨਾਲ ਆਪਾਂ ਕਰਾ ਦਿੰਦੇ ਹਾਂ, ਸੋ ਕੱਪੜੇ ਧੋ ਲੈਂਦੇ ਹਾਂ ਪਾਣੀ ਨਾਲ, ਸਾਬਣ ਨਾਲ, ਪਰ ਜਿਹੜਾ ਮਨ ਹੈ ਸੋ ਕਾਹਦੇ ਨਾਲ ਧੋਤਾ ਜਾਏਗਾ? ਸੋ ਮਹਾਰਾਜ ਦੀ ਗੁਰਬਾਣੀ ਸਮਝਾਉਂਦੀ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਨ ਲਈਐ ਉਹ ਧੋਏ, ਭਰੀਐ ਮਤ ਪਾਪਾਂ ਕੇ ਸੰਗ, ਉਹ ਧੋਪੈ ਨਾਵੈ ਕੇ ਰੰਗ। ਸੋ ਗੁਰੂ ਪਿਆਰਿਓ, ਜੇ ਮੂਤਰ ਨਾਲ, ਗੰਦਗੀ ਨਾਲ ਕੱਪੜੇ ਲਿਬੜੇ ਹੋਏ ਹੋਣ ਤੇ ਉਹਨੂੰ ਪਾਣੀ ਤੇ ਸਾਬਣ ਨਾਲ ਧੋ ਲਿਆ ਜਾਂਦਾ। ਸੋ ਇਸੇ ਤਰ੍ਹਾਂ ਮਹਾਰਾਜ ਦੀ ਗੁਰਬਾਣੀ ਸਮਝਾਉਂਦੀ ਹੈ ਕਿ ਜਿਹੜੀ ਤੇਰੇ ਮੱਤ ਨੂੰ, ਤੇਰੇ ਮਨ ਨੂੰ ਮੈਲ ਲੱਗੀ, ਉਹ ਪਰਮੇਸ਼ਰ ਦੇ ਨਾਮ ਦੇ ਨਾਲ ਧੋਤੀ ਜਾਏਗੀ। ਤੇ ਗੁਰੂ ਪਿਆਰਿਓ, ਜੇ ਬੰਦੇ ਦੇ ਕੱਪੜੇ ਗੰਦੇ ਹੋਣ, ਬੰਦੇ ਕੋਲ ਮੁਸ਼ਕ ਆਉਂਦੀ ਹੋਵੇ, ਉਹਦੇ ਕੋਲ ਨਹੀਂ ਬਹਿੰਦਾ ਕੋਈ।
ਸੋ ਉਹਨੂੰ ਕੋਲ ਬਿਠਾ ਕੇ ਕੋਈ ਰਾਜੀ ਨਹੀਂ ਹੁੰਦਾ। ਸੋ ਗੁਰੂ ਪਿਆਰਿਓ, ਕਈ ਬੁਰਸ਼ ਨਹੀਂ ਕਰਦੇ, ਸੋ ਉਹਨਾਂ ਦੇ ਮੂੰਹ 'ਚੋਂ ਬੜੀ ਭੈੜੀ ਸਮੈਲ ਆਉਂਦੀ। ਸੋ ਆਪਾਂ ਦੇਖਦੇ ਹਾਂ ਉਹਦੇ ਕੋਲ ਬਹਿ ਕੇ ਕੋਈ ਰਾਜੀ ਨਹੀਂ, ਨਾ ਨਹਾਤਾ ਹੋਵੇ, ਬੰਦੇ ਕੋਲ ਮੁਸ਼ਕ ਆਉਂਦੀ ਹੋਵੇ, ਸੋ ਕੋਈ ਉਹਦੇ ਕੋਲ ਬਹਿ ਕੇ ਰਾਜੀ ਨਹੀਂ ਹੁੰਦਾ। ਇਸੇ ਤਰ੍ਹਾਂ ਆਪਣਾ ਜਿਹੜਾ ਮਨ ਹੈ ਸਾਰਿਆਂ ਦਾ ਮੁਸ਼ਕ ਮਾਰਦਾ ਫਿਰਦਾ। ਸੋ ਗੁਰੂ ਪਿਆਰਿਓ, ਵਿਰਲੇ ਵਿਰਲੇ ਆ ਜਿਨ੍ਹਾਂ ਦਾ ਮਨ ਮੁਸ਼ਕ ਨਹੀਂ ਮਾਰਦਾ, ਨਹੀਂ ਤੇ ਆਪਣੇ ਸਭ ਦੇ ਮਨ ਮੁਸ਼ਕ ਮਾਰਦੇ ਆ। ਇਸੇ ਕਰਕੇ ਪਰਮਾਤਮਾ ਨੇੜੇ ਨਹੀਂ ਬਹਿੰਦਾ, ਸੋ ਨੇੜੇ ਨਹੀਂ ਆਉਂਦਾ। ਤੇ ਜੇ ਆਪਾਂ ਗੁਰੂ ਪਿਆਰਿਓ ਆਪਣਾ ਮਨ ਲਿਸ਼ਕਾ ਲਈਏ ਪਰਮੇਸ਼ਰ ਦਾ ਸਿਮਰਨ ਕਰ ਕਰਕੇ, ਸੋ ਗੁਰੂ ਦੇ ਸ਼ਬਦ ਦੇ ਰਾਹੀਂ ਮਨ ਨੂੰ ਧੋ ਲਈਏ, ਤੇ ਪਰਮਾਤਮਾ ਦੂਰ ਥੋੜ੍ਹੀ ਹੈ ਕਿਤੇ, ਉਹਦੇ ਨੇੜੇ ਤੋਂ ਵੀ ਨੇੜੇ ਆ, ਸਭ ਤੋਂ ਨੇੜੇ ਤੇ ਪਰਮਾਤਮਾ ਹੀ, ਹੱਥਾਂ ਪੈਰਾਂ ਤੋਂ ਵੀ ਨੇੜੇ ਆ। ਭਗਤ ਰਵਿਦਾਸ ਜੀ ਕਹਿੰਦੇ ਆ ਨਾ, ਕਹੋ ਰਵਿਦਾਸ ਹਾਥ ਪੈ ਨੇਰੇ ਸਹਿਜੇ ਹੋਏ ਸੋ ਹੋਈ। ਕਹਿੰਦੇ ਉਹਦੇ ਹੱਥਾਂ ਪੈਰਾਂ ਤੋਂ ਨੇੜੇ, ਤੇਰੇ ਕੋਲ ਹੀ ਅੰਦਰ ਵਸਦਾ ਤੇਰੇ ਉਹ, ਪਰ ਕਹਿੰਦੇ ਤੈਨੂੰ ਭੇਦ ਨਹੀਂ ਦੱਸਦਾ, ਹੈ ਤੇ ਤੇਰੇ ਕਹਿੰਦੇ ਅੰਦਰ ਹੀ ਆ, ਪਰ ਕਹਿੰਦੇ ਤੇਰੇ ਤੋਂ ਦੂਰ ਕਿਉਂ ਹੈ? ਕਿਉਂਕਿ ਤੇਰਾ ਮਨ ਬਹੁਤ ਮੈਲਾ ਹੋਇਆ। ਸੋ ਕਹਿੰਦੇ ਆਪਣਾ ਮਨ ਧੋ ਲੈ, ਪਰਮਾਤਮਾ ਮਿਲ ਜਾਏਗਾ। ਸੋ ਆਓ ਪੜੋ ਸ਼ਲੋਕ। ਸ਼ਲੋਕ ਪਵਨ ਗੁਰੂ ਪਾ।